ਜਿਹੜਾ ਸਾਡਾ ਮਕਦਮਾ ਨੰਬਰ 314 ਅਧਿਰਜੋਆਹੀ 16/23 ਇੰਟਰਸੈਕਸ਼ਨ 302 370 148 ਯੂਨਿਟ ਆਈਪੀਸੀ ਦੇ ਤਹਿਤ ਥਾਣਾ ਜਿਹੜਾ ਬਰੂ ਵਿਖੇ ਵਿੱਚ ਲਖਮਨ ਦਾਸ ਸਬਜੀ ਵਗੇ ਦਾ ਦਾ ਕਤਲ ਹੋਇਆ ਸੀ ਤੇ ਉਹਨਾਂ ਦੇ ਦੋ ਬੇਟੇ ਜੱਗਦੇ ਹੋਏ ਸੀ ਉਹਦੇ ਸੰਬੰਧ ਚ ਇੱਕ ਦੋਸ਼ੀ ਚੰਦਨ ਕੁਮਾਰ ਪਹਿਲਾਂ ਹੀ ਸਾਡੀ ਪੁਲਿਸ ਕਸਲੀ ਚ ਹੋ ਗਿਆ ਹੈ ਉਹ ਅਜੇ ਤੱਕ ਜੁਡੀਸ਼ੀਅਲ ਕਸਲੀ ਚ ਹੈ ਇਹਦੇ ਜਿਹੜਾ ਰੁਮਿਤ ਜੱਦਵ ਮੇਨ ਪ੍ਰਾਈਮ ਅਕਿਊਜ਼ਡ ਦੀ ਮਕਦਮੇ ਦਾ ਹੈ ਇਹਦੇ ਵੱਖ-ਵੱਖ ਟਿਕਾਣਿਆਂ ਉੱਤੇ ਸਾਡੀ ਪੁਲਿਸ ਪਾਰਟੀ ਕੋਲ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਵੀ 26 ਮਾਰਚ ਕੀਤੀ ਗਈ ਜਿਹਦੇ ਪ੍ਰੋਪਰ ਦਬਾਅ ਦੇ ਤਹਿਤ ਮੁਲਗੇ ਨੇ ਕੱਲ ਸ਼ਾਮੀ ਸਭਿਗਰੀ ਅਲਕਮ ਯੂਨਿਟ ਦੀ ਕੋਟਾ ਉੱਤੇ ਸਲੰਡਰ ਕੀਤਾ ਸਲੰਡਰ ਕਰਨ ਤੋਂ ਬਾਅਦ ਜਦੋਂ ਇਹਨਾਂ ਨੂੰ ਥੋੜੀ ਤਾਂ ਕੋਸ਼ਿਸ਼ ਕੀਤੀ ਹੈ ਕਿ ਜਿਹੜਾ ਵਾਰਦਾਤ ਵਿੱਚ ਵਰਤਿਆ ਬਿਸਤਰਾ ਉਹ ਨੰਨੀ ਨਿਕਲਵਾਇਆ ਤੇ ਅੱਗੇ ਫਰਦਰ ਜਿਹੜੀ ਤਫ਼ਤੀਸ਼ ਜਾਰੀ ਹੈ ਇਹਨਾਂ ਦੇ ਉੱਪਰ ਪਹਿਲਾਂ ਵੀ ਕੋਈ ਮੁਕਦਮਾ ਦਰਜ ਹੈਗਾ ਹੈ ਉਹ ਇੱਕ ਦਰਜ ਮਕਦਮਾ ਦਰਜ ਆ ਬਟ ਬਾਕੀ ਇਹ ਜੇ ਅਹੀਂ ਲਗ ਲਗ ਥਾਣਿਆਂ ਤੋਂ ਇਹਦਾ ਕਮਿਸ਼ਨ ਜ਼ਾਨਵੰਡੇਲੀ ਜਿੰਨਾ ਘਰ ਆ ਜਿੱਥੋਂ ਇਹਦਾ ਹੋਮ ਹੈਣਾ ਉਤੋਂ ਵੀ ਇਹ ਪਤਾ ਕਰਵਾ ਰਹੇ ਆ ਫਿਰ ਲੱਗੀ ਇਸ ਕੇ ਸਿਰ ਕਿੰਨੇ ਨਮੋਣ ਵਾਲੇ ਸੀ ਬੰਦੇ ਬਾਈ ਨੇਮ ਤੇ 6 ਦਰਜਾ ਰਹੀ ਬਾਕੀ ਕੋਈ ਸ਼ਨ ਪਛਾਤੇ ਵੀ ਆ ਇਹ ਥੋੜਾ ਪਾਰਟ ਆਫ ਇਨਵੈਸਟੀਗੇਸ਼ਨ ਆ ਮੈਂ ਨਾਮ ਦੱਸ ਸਕਦਾ ਪਰ ਇਹਦਾ ਕੀ ਰੋਲ ਸੀ ਗੱਲ ਜਿਹੜਾ ਪੜਿਆ ਜਿਹੜਾ ਮੇਨ ਇਹੀ ਤਾਂ ਹੈਗਾ ਜਿਹਦਾ ਫਲੇਸ਼ ਸੀਗਾ ਉਹਦੇ ਨਾਲ ਜਮਨ ਲਾਲ ਦੇ ਨਾਲ ਲੜਾਈ ਝਗੜਾ ਸਾਰਾ ਰੁਮਿਲ ਜਾ ਜਾਂਦਾ ਸੀਗਾ। ਇਹੀ ਮੁੰਡੇ ਇਕੱਠੇ ਕਰਕੇ ਲੈ ਗਏ ਜਿਨ੍ਹਾਂ ਨੇ ਵਾਰਿੰਗ ਦਿੱਤੀ ਆ। ਇਹ ਫਾਇਰ ਵੀ ਨੇ ਉਠਾਈ। ਤੇ ਪਿਸਤੌਲ ਲਾਇਸੈਂਸੀ ਹੈ ਕਰਾਂ? ਨਹੀਂ ਜੀ ਕਰ ਰਹੇ ਨਹੀਂ ਆ ਲੀਗਲ ਰਤਨ। ਗੋਲੀ ਇਸੇ ਨੇ ਕਿੱਥੋਂ ਲਿਆ ਇਹਦਾ? ਯੂਪੀ ਤੋਂ ਲਿਆ ਕਹਿੰਦਾ ਜੀ। ਇਹਦੇ ਪਿਸਤੌਲ ਪਿਸਤੌਲ ਦੇ ਵਿੱਚ ਕੋਈ ਜਿੰਦਾ ਨਾਂ ਨਹੀਂ ਪਰਮਾ। ਦੋ ਪਰਮਾ ਦਾ ਜਿੰਦਾ। ਬਾਕੀ ਤਨੇ ਚਲਾਏ ਹੋਏ। ਜਿਨ੍ਹਾਂ ਦੇ ਖੋਲਦੇ ਇਹ ਫ੍ਰੈਂਕਸਟਾਈਟ ਆਟੋਮੈਟਿਕ ਕਰਾਉਣੇ ਆ। ਤਾਂ ਮੁੰਡਲੀ ਪਿਸ਼ ਕੀ ਸਾਹਮਣੇ ਆ। ਜਤੀ ਰੰਜੋਸ਼ਾ ਦੋਨਾਂ ਦੀ ਚੰਨ ਲਾਲ ਦੀ ਤੇ ਇਹਨਾਂ ਦੀ ਆਪਲ ਸਿੰਘ ਜਤੀ ਰੰਜੋਸ਼ਾ ਕੋਈ ਗੱਡੀ ਨੂੰ ਖੜੀ ਜਾਂਦੀਆਂ ਰਹਿੰਦੇ ਕਿ ਜਿੱਥੇ ਉਹਦੀ ਸਬਜ਼ੀ ਵਾਲੀ ਜਿਹੜੀ ਲੱਗਦੀ ਆ ਉਦੋਂ ਇੱਕ ਦੂਜੇ ਤੋਂ ਦੂਦੂ ਮੈਂਮਾ ਫਿਰ ਇੱਕ ਦੂਜੇ ਨਾਲ ਬੱਸ ਰਹਿ ਕੀ ਕਰਨ ਵਾਲੇ ਇਹਦੇ ਵਿੱਚ ਕੋਈ ਹੋਰ ਵੀ ਸਾਹਮਣੇ ਆਏ ਸੀ ਨਾ ਉਹਨਾਂ ਬਾਰੇ ਕੁਝ ਹੋ ਰਿਹਾ ਸਰਬ ਕੁਝ ਹੋ ਰਿਹਾ ਜਿਹੜਾ ਜਿਹਦਾ ਜੋ ਜੋ ਰੋਲ ਹੈ ਨੀ ਉਹਦੇ ਮੁਤਾਬਕ ਉਹਦੀ ਰਸਤ ਹੋਊਗੀ ਕੋਈ ਵੀ ਨਹੀਂ ਬਖਸ਼ਿਆ ਜਾਊਗਾ ਜਿਹੜੇ ਪਿਛਲੇ ਕਤਲ ਹੋਏ ਉਹਨਾਂ ਵਿੱਚ ਕੀ ਕੀ ਸਾਹਮਣੇ ਇੰਚ ਇਸ ਪੁਲਿਸ ਨਾਲ ਜਿਹੜੇ ਜਿਹੜੇ ਕਦਰਾਂ ਦੇ ਜਿਹੜੇ ਜਿਹੜੇ ਕਯੂਜ਼ ਆ ਜੀ ਇੱਕ ਅੱਧਾ ਛੱਡ ਕੇ ਬਾਕੀ ਸਾਰਿਆਂ ਦੀ ਅਰੈਸਟ ਪਈ ਹੈ ਜਿਹੜੇ ਕੋਈ ਰਹਿੰਦੇ ਆ ਉਹ ਵੀ ਜਲਦੀ ਫੜੇ ਜਾਣਗੇ ਉਹਨਾਂ ਬਾਰੇ ਨਹੀਂ ਪ੍ਰੈਸ ਨੂੰ ਬੋਲ ਦਿੰਦਾ ਕਿੰਨਾਂ ਨੂੰ ਜੀ ਬੜੀਆਂ ਪਹਿਲੇ ਇਹ ਮਤਲਬ ਪਹਿਲੇ ਕਿਸ ਤਰ੍ਹਾਂ ਰੈਸਟ ਹੋ ਗਏ ਨੂੰ ਨਾ ਬਾਰੇ ਇਹਦੀ ਗੱਲ ਨਹੀਂ ਹੋ ਰਹੀ ਨਹੀਂ ਸਾਰਿਆਂ ਨੂੰ ਇਹ ਤੇ ਰੋਟੀ ਤੁਹਾਡਾ ਜਦੋਂ ਤੁਸੀਂ ਡੀਂਡੀ ਕ੍ਰਾਈਮ ਰਿਪੋਰਟ ਆਉਂਦੀ ਉਹਦੇ ਵਿੱਚ ਨਾਮ ਉਹਦਾ ਦਰਜਨਾ ਤੇ ਬਗਾਰਾ ਹੁੰਦਾ ਕਿੰਦੀ ਕਿੰਦੀ ਰੈਸਟ ਪਈ ਹੈ